ਬੜੇ ਮਾਣ ਨਾਲ ਕਹਿੰਦੇ ਆ ਵੀ ਅੱਜ ਇੱਕ ਵੱਡੀ ਜਿੱਤ ਜਿਹੜੀਆਂ ਅਹ, ਵਿਧਾਨ ਸਭਾ ਹਲਕੇ 'ਚ ਮਿਲੀਆਂ ਨੇ, ਉਹਦੇ ਵਾਸਤੇ ਸਾਰੇ ਵਰਕਰ ਜਸ਼ਨ ਮਨਾਉਣ ਲੱਗੇ ਨੇ ਤੇ ਬੜਾ ਮਨ ਖੁਸ਼ ਆ ਅੱਜ।
Gidderbaha ਨੂੰ ਖਾਸ ਕਰਕੇ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਸੀਗਾ। ਲਗਾਤਾਰ ਪੰਦਰਾਂ ਸਾਲਾਂ ਤੋਂ ਉੱਥੇ ਕਾਂਗਰਸ ਪਾਰਟੀ ਦਾ ਐਮਐਲਏ ਜਿੱਤਦਾ ਆ ਰਿਹਾ ਹੈ। ਅਮਰਿੰਦਰ ਸਿੰਘ Raja Warring ਦੀ ਧਰਮ ਪਤਨੀ ਇਸ ਵਾਰ ਚੋਣ ਮੈਦਾਨ 'ਚ ਸੀਗੇ। ਉਹਨਾਂ ਦੀ ਗੱਲ ਕਰ ਲਈਏ, ਕਾਂਗਰਸ ਦੇ ਪ੍ਰਧਾਨ ਵੀ ਹੈਗੇ ਨੇ, ਫਿਰ ਵੀ ਇੱਕ ਵੱਡੀ ਲੀਡ ਦੇ ਨਾਲ ਡਿੰਪੀ ਢਿੱਲੋਂ ਉਹਨਾਂ ਨੇ ਉੱਥੇ ਜਿੱਤ ਹਾਸਲ ਕੀਤੀ ਹੈ।
ਬੜਾ ਸਤਿਕਾਰ ਦਿੱਤਾ ਜੀ ਉੱਥੇ ਦੇ ਲੋਕਾਂ ਨੇ। ਉੱਥੇ ਜਿਹੜਾ ਇੱਕ ਹੰਕਾਰ ਸੀਗਾ ਉਹ ਤੋੜਿਆ। ਪਤਾ ਹੀ ਹੈ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਸਕਦੇ ਕੀਤੇ ਜਾਂਦੇ ਸੀ ਵੀ ਵੱਡੀ ਇੱਕ ਤੋਂ ਬਾਅਦ ਪੋਸਟ ਮਿਲੀ ਹੈ, ਜਿਹੜੀ ਉਹ ਦਾ- ਇੱਕ ਸੁਪਨਾ ਦੇਖਿਆ ਸੀ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਦਾ ਤੇ ਅਹ, ਲੋਕਾਂ ਨੂੰ ਨੌਕਰੀਆਂ ਦੇ ਰਹੇ ਸੀ ਜਿਹੜੇ ਜਿਹੜੇ ਹਰੇ ਪੈਨ ਨਾਲ, ਉਹ ਅੱਜ ਪੈਨ ਲੀਕ ਹੋ ਗਿਆ ਉਹਨਾਂ ਦਾ।
ਉਹ ਵੀ ਗੜ੍ਹ ਤੋੜਿਆ ਗਿਆ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ, ਚਾਹੇ ਉਹ Gidderbaha ਦੀ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਇਹ ਗੜ੍ਹ ਵੀ ਤੋੜਿਆ ਗਿਆ, ਹੰਕਾਰ ਵੀ ਤੋੜਿਆ ਗਿਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਤਾਂ ਚਾਰ ਜਗ੍ਹਾ ਦੇ ਉੱਤੇ, ਚਾਰ ਸੀਟਾਂ ਦੇ ਉੱਤੇ ਜਿਮਨੀ ਚੋਣਾਂ ਹੋਈਆਂ ਸਨ, ਜਿਸ ਦੇ ਨਤੀਜੇ ਅੱਜ ਸਾਹਮਣੇ ਆਏ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਿੰਨ ਸੀਟਾਂ ਦੇ ਉੱਤੇ, ਚਾਹੇ ਉਹ Gidderbaha ਦੀ ਗੱਲ ਹੋਵੇ, ਚਾਹੇ ਉਹ ਬਰਨਾਲੇ ਦੀ ਗੱਲ ਹੋਵੇ, ਚਾਹੇ ਉਹ ਡੇਰਾ ਬਾਬਾ ਨਾਨਕ ਦੀ ਗੱਲ ਹੋਵੇ ਤੇ ਚੱਬੇਵਾਲ ਦੀ ਗੱਲ ਹੋਵੇ, ਚਾਰ ਜਗ੍ਹਾ ਦੇ ਉੱਤੇ ਜਿਮਣੀ ਚੋਣਾਂ ਹੋਈਆਂ ਸਨ, ਜਿਸ ਦੇ ਵਿੱਚ ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਹੁੰਜਾ ਫੇਰ ਜਿਹੜੀ ਜਿੱਤ ਹੈ ਉਹ ਹਾਸਲ ਕੀਤੀ ਹੈ। ਇੱਕ ਸੀਟ ਦੇ ਉੱਤੇ ਕਾਂਗਰਸ ਨੇ ਜਿਹੜੀ ਹੈ ਜਿੱਤ ਹਾਸਲ ਕੀਤੀ ਹੈ। ਤਾਂ ਜਸ਼ਨ ਮਨਾਏ ਜਾ ਰਹੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ ਅਸੀਂ। ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਵਿਧਾਇਕ ਪਹੁੰਚੇ ਨੇ ਜਗਤਾਰ ਸਿੰਘ ਦਿਆਲਪੁਰਾ ਹੋਣੀ, ਜਸ਼ਨ ਮਨਾਏ ਜਾ ਰਹੇ ਨੇ, ਗੱਲਬਾਤ ਕਰ ਲੈਂਦੇ ਹਾਂ। ਐਮਐਲਏ ਸਾਹਿਬ, ਜਸ਼ਨ ਮਨਾਇਆ ਜਾ ਰਿਹਾ, ਤਿੰਨ ਸੀਟਾਂ ਦੇ ਉੱਤੇ ਜਿਮਣੀ ਚੋਣਾਂ ਹੋਈਆਂ ਸੀ, ਚਾਰ ਦੇ ਉੱਤੇ, ਤਿੰਨ ਦੇ ਉੱਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ।
ਹਾਂਜੀ, ਅੱਜ ਤੁਹਾਨੂੰ ਪਤਾ ਹੀ ਨਤੀਜਾ ਆਇਆ ਤੇ ਬੜੇ ਮਾਣ ਨਾਲ ਕਹਿੰਦੇ ਆ ਵੀ ਅੱਜ ਇੱਕ ਵੱਡੀ ਜਿੱਤ ਜਿਹੜੀਆਂ ਅਹ, ਵਿਧਾਨ ਸਭਾ ਹਲਕੇ 'ਚ ਮਿਲੀਆਂ ਨੇ, ਉਹਦੇ ਵਾਸਤੇ ਸਾਰੇ ਵਰਕਰ ਜਸ਼ਨ ਮਨਾਉਣ ਲੱਗੇ ਨੇ ਤੇ ਬੜਾ ਮਨ ਖੁਸ਼ ਆ ਅੱਜ, ਕਿਉਂਕਿ ਪੰਜਾਬ ਦੇ ਲੋਕਾਂ ਨੇ ਅਹ, ਵੱਡੇ ਮਾਰਜਨ ਨਾਲ ਜਿੱਥੇ ਜਿਤਾਇਆ, ਵੱਡੇ ਮਾਰਜਨ ਨਾਲ ਜਿਤਾ ਕੇ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਮੋਹਰ ਲਾਈ ਆ ਤੇ ਸਾਨੂੰ ਵੀ ਬੜਾ ਮਾਣ ਹੁੰਦਾ ਵੀ ਜਦੋਂ ਜਿਮਨੀ ਚੋਣ ਚੋਂ ਵੱਡੀ ਵੱਡੀ ਜਿੱਤ ਮਿਲੀ ਆ ਸਾਨੂੰ।
ਆ ਕਿਵੇਂ ਦੇਖਦੇ ਹੋ Gidderbaha ਨੂੰ ਖਾਸ ਕਰਕੇ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਸੀਗਾ। ਲਗਾਤਾਰ ਪੰਦਰਾਂ ਸਾਲਾਂ ਤੋਂ ਉੱਥੇ ਕਾਂਗਰਸ ਪਾਰਟੀ ਦਾ ਐਮਐਲਏ ਜਿੱਤਦਾ ਆ ਰਿਹਾ ਹੈ। ਅਮਰਿੰਦਰ ਸਿੰਘ Raja Warring ਦੀ ਧਰਮ ਪਤਨੀ ਇਸ ਵਾਰ ਚੋਣ ਮੈਦਾਨ 'ਚ ਸੀਗੇ। ਉਹਨਾਂ ਦੀ ਗੱਲ ਕਰ ਲਈਏ, ਕਾਂਗਰਸ ਦੇ ਪ੍ਰਧਾਨ ਵੀ ਹੈਗੇ ਨੇ, ਫਿਰ ਵੀ ਇੱਕ ਵੱਡੀ ਲੀਡ ਦੇ ਨਾਲ ਡਿੰਪੀ ਢਿੱਲੋਂ ਉਹਨਾਂ ਨੇ ਉੱਥੇ ਜਿੱਤ ਹਾਸਲ ਕੀਤੀ ਹੈ।
ਬੜਾ ਸਤਿਕਾਰ ਦਿੱਤਾ ਜੀ ਉੱਥੇ ਦੇ ਲੋਕਾਂ ਨੇ। ਉੱਥੇ ਜਿਹੜਾ ਇੱਕ ਹੰਕਾਰ ਸੀਗਾ ਉਹ ਤੋੜਿਆ। ਤੁਹਾਨੂੰ ਪਤਾ ਹੀ ਹੈ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਸਕਦੇ ਕੀਤੇ ਜਾਂਦੇ ਸੀ ਵੀ ਵੱਡੀ ਇੱਕ ਤੋਂ ਬਾਅਦ ਪੋਸਟ ਮਿਲੀ ਹੈ, ਜਿਹੜੀ ਉਹ ਦਾ- ਇੱਕ ਸੁਪਨਾ ਦੇਖਿਆ ਸੀ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਦਾ ਤੇ ਅਹ, ਲੋਕਾਂ ਨੂੰ ਨੌਕਰੀਆਂ ਦੇ ਰਹੇ ਸੀ ਜਿਹੜੇ ਜਿਹੜੇ ਹਰੇ ਪੈਨ ਨਾਲ, ਉਹ ਅੱਜ ਪੈਨ ਲੀਕ ਹੋ ਗਿਆ ਉਹਨਾਂ ਦਾ। ਲੋਕਾਂ ਨੇ ਦੱਸਤਾ ਵੀ ਤੁਸੀਂ ਖੜੇ ਕਿੱਥੇ ਹੋ ਤੇ ਲੋਕਾਂ ਨੇ ਹੀ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾਈ ਹੈ। ਤੇ ਬਾਕੀ ਜਿਹੜੀ ਜਿੱਤ ਹੋਈ ਆ, ਬਹੁਤ ਵੱਡੀ ਜਿੱਤ ਹੋਈ ਆ ਉੱਥੋਂ ਵੀ, ਤੇ ਬਾਕੀ ਹਲਕੇ ਵੀ ਵੱਡੇ ਮਾਰਜਨ ਨਾਲ ਜਿੱਤੇ ਆ। ਤੇ ਇਹ ਸਾਰਾ ਇਹੀ ਦਰਸਾਉਂਦਾ ਵੀ ਸਾਰੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਬਹੁਤ ਖੁਸ਼
ਕਿਵੇਂ ਦੇਖਦੇ ਹੋ ਅੱਗੇ ਨਗਰ ਕੌਂਸਲ ਚੋਣਾਂ ਜਾਂ ਨਗਰ ਨਿਗਮ ਚੋਣਾਂ ਦਾ ਵੀ ਜਿਹੜਾ ਬਿਗਲ ਹੈ ਉਹ ਵੱਜ ਚੁੱਕਿਆ, ਉਸ ਦੀਆਂ ਤਿਆਰੀਆਂ ਕਿਵੇਂ ਦੀਆਂ
ਨੇ? ਇਹ ਅੱਜ ਜਿੰਨੇ ਵੀ ਸਾਡੇ ਵਰਕਰ ਨੇ ਉਹਨਾਂ ਹੋਰ ਉਤਸ਼ਾਹਤ ਹੋ ਗਏ ਆ। ਸਾਰੇ ਨਤੀਜੇ ਦੇਖ ਕੇ ਆਪਾਂ ਦੇਖਦੇ ਹਾਂ ਵੀ ਜਿਹੜੇ ਨਤੀਜੇ ਆਉਂਦੇ ਨੇ, ਜਦੋਂ ਵੀ ਪਹਿਲਾਂ ਇਲੈਕਸ਼ਨ ਕੋਈ ਵੀ ਹੋਵੇ, ਉਹਨਾਂ ਦਾ ਅਸਰ ਪੈਂਦਾ ਹੀ ਪੈਂਦਾ। ਤੇ ਇਹਨਾਂ ਦਾ ਤੁਹਾਨੂੰ ਪਤਾ ਹੀ ਸੁਭਾਵਿਕ ਆ, ਅਸੀਂ ਕੰਮਾਂ ਨੂੰ ਲੈ ਕੇ ਜਾਵਾਂਗੇ ਤੇ ਇੱਕ ਵੱਡੀ ਜਿੱਤ ਜਿਹੜੀ ਨਗਰ ਕੌਂਸਲ ਚ ਦਰਜ ਕਰਾਂਗੇ।
ਅਹ ਖੇਰਨੀਆਂ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਵੱਡੀ ਜਿੱਤ ਹੋਈ ਹੈ ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿਮਨੀ ਚੋਣਾਂ 'ਚ ਅੱਜ ਵੱਡੀ ਜਿੱਤ ਹਾਸਲ ਕੀਤੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਚਾਰੋਂ ਹਲਕੇ ਦੇ ਜਿਹੜੇ ਵੋਟਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬਹੁਤ ਵੱਡੀ, ਮੈਂ ਸਮਝਦਾ ਕਿ ਵੋਟਾਂ ਪਾ ਕੇ ਵੱਡੀ ਜਿੱਤ ਦਵਾਈ ਆ। ਚਾਰ ਹਲਕਿਆਂ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਹੋਈਆਂ ਸਨ, ਉਹਨਾਂ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਬਹੁਤ ਵੱਡੀ ਜਿੱਤ ਹੋਈ ਆ। ਉਹ ਵੀ ਗੜ੍ਹ ਤੋੜਿਆ ਗਿਆ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ, ਚਾਹੇ ਉਹ Gidderbaha ਦੀ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਇਹ ਗੜ੍ਹ ਵੀ ਤੋੜਿਆ ਗਿਆ, ਹੰਕਾਰ ਵੀ ਤੋੜਿਆ ਗਿਆ। ਸੋ ਮੈਂ ਸਮਝਦਾ ਕਿ ਜਿੱਥੇ ਅੱਗੇ ਬਾਨਵੇਂ ਸੀਟਾਂ ਸਨ, ਹੁਣ ਪਚਾਨਵੇਂ ਸੀਟਾਂ ਹੋ ਗਈਆਂ, ਕਿਉਂਕਿ ਜੇ ਬਰਨਾਲੇ ਵਾਲੀ ਵੀ ਗੱਲ ਕਰ ਲਈਏ, ਇਸੇ ਤਰ੍ਹਾਂ ਜੇ ਆਪਣੇ ਇੱਥੇ ਆ ਜਿਹੜੀ ਸੀਟ ਦੁਆਬੇ ਵਾਲੀ ਡਾਕਟਰ ਸੁੱਖੀ ਵਾਲੀ, ਉਹ ਵੀ ਸਾਡੇ ਚ ਆ ਗਈ ਸੀ, ਪਚਾਨਵੇਂ ਸਾਡੇ ਜਿਹੜੇ ਬਾਨਵੇਂ ਤੋਂ ਪਚਾਨਵੇਂ ਹੋ ਗਏ ਨੇ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਦੀ ਗੱਲ, ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਦਾ ਔਰ ਅਮਨ ਅਰੋੜਾ ਜੀ ਜਿਹੜੇ ਸਾਡੇ ਪ੍ਰਧਾਨ ਬਣੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਜਿਹੜੀ ਇਹ ਆਮ ਆਦਮੀ ਪਾਰਟੀ ਤਰੱਕੀ ਕਰ ਰਹੀ ਆ। ਔਰ ਆਉਣ ਵਾਲੀਆਂ ਜਿਹੜੀਆਂ ਮੈਂ ਸਮਝਦਾ ਕਿ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇ, ਜਿਹਦੇ ਵਿੱਚ ਮਾਛੀਵਾੜਾ ਸਾਹਿਬ ਸਾਡਾ ਵਿੱਚ ਆਉਂਦਾ, ਇੱਕ ਸਾਡੇ ਜਿਮਨੀ ਚੋਣ ਆ ਸਾਡੇ ਸਮਰਾਲੇ ਇਸੀ ਜਿਹੜੀ ਵਾਰਡ ਆ, ਉਹਦੇ ਵਿੱਚ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਇਕੱਠੇ ਹੋ ਕੇ ਅਸੀਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਜੋ ਵੀ ਸ਼ਹਿਰ ਦੀਆਂ ਕੁਝ ਮੰਗਾਂ ਨੇ, ਕਾਫੀ ਕੰਮ ਹੋਏ ਵੀ ਨੇ, ਕੁਝ ਮੰਗਾਂ ਨੇ ਜਿਹੜੀਆਂ ਉਹਨਾਂ ਨੂੰ ਅਸੀਂ ਇੱਕ ਇੱਕ ਕਰਕੇ ਪੂਰਾ ਕਰਾਂਗੇ ਔਰ ਭਾਰੀ ਬਹੁਮਤ ਦੇ ਨਾਲ ਅਸੀਂ ਜਿਹੜੀਆਂ ਇਹ ਇਹ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਇਹ ਜਿੱਤਾਂਗੇ।
ਆ ਕੁੰਦਰਾ ਜੀ, ਕਿਵੇਂ ਦੇਖਦੇ ਹੋ, ਇੱਕ ਵੱਡੀ ਜਿੱਤ ਹੋਈ ਹੈ, ਹੁਣ ਨਗਰ ਕੌਂਸਲ ਦੀਆਂ ਚੋਣਾਂ ਦੀ ਵੀ ਤਿਆਰੀ ਹੈ, ਮਾਛੀਵਾੜਾ ਸਾਹਿਬ 'ਚ ਵੀ ਉਹ ਚੋਣਾਂ ਹੋਣ ਜਾ ਰਹੀਆਂ ਨੇ?
ਬਹੁਤ ਖੁਸ਼ੀ ਦੀ ਗੱਲ ਆ ਜੀ, ਸਾਡੇ ਦੋ ਤੁਹਾਡੇ ਕੋਲ ਸਾਡੇ ਲੀਡਰ ਖੜੇ ਨੇ, ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਪਾਰਟੀ ਦੇ ਹੁਕਮ ਅਨੁਸਾਰ ਚੋਣਾਂ ਲੜਾਂਗੇ ਔਰ ਜੇ ਪਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖਿਆ ਤਾਂ ਇਸ ਤੋਂ ਵੱਡਾ ਜਸ਼ਨ ਮਨਾਵਾਂਗੇ।
ਕਿਵੇਂ ਲੱਗਦਾ ਕਿ ਜਿਵੇਂ ਤਿੰਨ ਹਲ ਤਿੰਨ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਦੀ, ਬਰਨਾਲੇ ਜ਼ਿਲ੍ਹੇ ਦੀ ਗੱਲ ਕਰ ਲਈਏ, ਚੱਬੇਵਾਲ ਦੇ ਵਿੱਚ ਵੀ ਵੱਡੀ ਲੀਡ ਦੇ ਨਾਲ ਜਿੱਤੇ ਉਹ, Gidderbaha ਜਿਸ ਨੂੰ ਗੜ੍ਹ ਕਿਹਾ ਜਾਂਦਾ ਸੀ ਕਾਂਗਰਸ ਦਾ।
ਜਦੋਂ ਤੁਸੀਂ ਇੱਕ ਚੀਜ਼ ਦੇਖੋ, ਜਿੱਥੇ ਮੈਂ ਦੀ ਲੜਾਈ ਆ ਜਾਂਦੀ ਆ, ਉੱਥੇ ਫਿਰ ਹੰਕਾਰ ਦਾ ਹਮੇਸ਼ਾ ਸਿਰ ਨੀਵਾਂ ਹੀ ਹੁੰਦਾ। ਸੋ ਮੈਂ ਗਿੱਦੜ ਵਾਲੇ ਇਹੀ ਕਹੂੰਗਾ ਕਿ ਮੈਂ ਦੀ ਲੜਾਈ ਨੇ ਉੱਥੇ ਡਿੰਪੀ ਢਿੱਲੋਂ ਜਿਤਾ ਦਿੱਤਾ।
ਬਾਈ ਜੀ, ਕਿਵੇਂ ਦੇਖਦੇ ਹੋ, ਤਿੰਨ ਸੀਟਾਂ ਦੇ ਉੱਤੇ ਅੱਜ ਵੱਡੀ ਜਿੱਤ ਹੋਈ ਹੈ ਵੱਡੇ ਮਾਰਜਨ ਦੇ ਨਾਲ, ਜਿੱਥੇ ਵੱਡੇ ਵੱਡੇ ਦਿੱਗਜਾਂ ਨੂੰ ਹਰਾ ਕੇ ਆਮ ਆਦਮੀ ਪਾਰਟੀ ਨੇ ਝੰਡੇ ਗੱਡੇ?
ਤੇ ਪੰਜਾਬ ਦੇ ਵਿੱਚ ਕਾਂਗਰਸ ਦੇ ਹੰਕਾਰ ਦਾ ਜਿਹੜਾ ਉਹ ਸੱਤਿਆਨਾਸ਼ ਕੀਤਾ ਲੋਕਾਂ ਨੇ, ਤੇ ਮਾਝੇ ਦੇ ਵਿੱਚ ਜਿਹੜਾ ਮਾਝੇ ਦੇ ਵਿੱਚ ਕਾਂਗਰਸ ਦਾ ਕਿਲ੍ਹਾ ਕਿਹਾ ਜਾਂਦਾ ਸੀ, ਅੱਜ ਆਮ ਆਦਮੀ ਪਾਰਟੀ ਨੇ ਉਹ ਢਹਿ ਢੇਰੀ ਕਰਤਾ। ਤੇ ਆਪਣੇ ਆਪ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਕਹਾਉਣ ਵਾਲੇ ਕਾਂਗਰਸ ਦੇ ਦੋਏ ਵੱਡੇ ਚਿਹਰੇ ਬੁਰੀ ਤਰ੍ਹਾਂ ਲੋਕਾਂ ਨੇ ਲਤਾੜਤੇ ਨੇ ਤੇ ਲੋਕਾਂ ਦੀ ਵੱਡੀ ਜਿੱਤ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚਾਹੇ ਆਪਾਂ ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ, ਮਾਝੇ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਜਿੱਤ ਪਾਰਟੀ ਹਾਸਲ ਕਰੂਗੀ ਤੇ ਆਉਣ ਵਾਲੀ ਸਰਕਾਰ ਆ ਜਿਹੜੀ ਉਹ ਕਨਫਰਮ ਹੋ ਚੁੱਕੀ ਆ ਵੀ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਵੀ ਵੱਧ ਸੀਟਾਂ ਜਿੱਤ ਕੇ ਦੋ ਹਜ਼ਾਰ ਸਤਾਈ 'ਚ ਵੀ ਜਿੱਤ ਦਰਜ।
ਨਗਰ ਕੌਂਸਲ ਦੀਆਂ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ, ਬਿਗਲ ਵੱਜ ਚੁੱਕਿਆ ਹੈ। ਕਿਸੇ ਵੀ ਟਾਈਮ ਜਿਹੜੀਆਂ ਚੋਣਾਂ ਨੇ ਪੰਜਾਬ ਦੇ ਵਿੱਚ, ਜਿਹੜੇ ਨਗਰ ਨਿਗਮ ਦੀਆਂ ਹੋਣ ਚਾਹੇ ਉਹ ਨਗਰ ਕੌਂਸਲ ਦੀਆਂ ਹੋਣ, ਤਾਂ ਮਾਛੀਵਾੜਾ ਸਾਹਿਬ ਦੇ ਵਿੱਚ ਵੀ ਗੱਲ ਕਰ ਲਈਏ ਜਿੱਥੇ ਆਪਾਂ ਮੌਜੂਦ ਆ, ਉੱਥੇ ਵੀ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਕਿਵੇਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ?
ਦੇਖੋ ਜੀ, ਪਿਛਲੇ ਢਾਈ ਸਾਲਾਂ ਦੇ ਵਿੱਚ, ਤਿੰਨ ਸਾਲਾਂ ਦੇ ਵਿੱਚ ਕੀਤੇ ਕੰਮਾਂ ਦੇ ਆਧਾਰ ਤੇ ਅਸੀਂ ਇਲੈਕਸ਼ਨ ਲੜਾਂਗੇ। ਤੇ ਪਹਿਲਾਂ ਜਿਵੇਂ ਤੁਹਾਨੂੰ ਪਤਾ ਪੰਚੀ ਸਰਪੰਚੀ ਦੀਆਂ ਇਲੈਕਸ਼ਨਾਂ ਹੋਈਆਂ ਨੇ, ਬਿਲਕੁਲ ਫੇਅਰ ਇਲੈਕਸ਼ਨ ਸਮਰਾਲੇ ਹਲਕੇ ਦੇ ਵਿੱਚ ਹੋਈਆਂ ਨੇ ਤੇ ਅੱਸੀ ਪਚਾਸੀ ਪਰਸੈਂਟ ਸਰਪੰਚ ਨੇ ਜਿਹੜੇ ਲੋਕਾਂ ਨੇ ਸਾਡੇ ਜਿਤਾਏ ਨੇ। ਉਸੇ ਤਰ੍ਹਾਂ ਮਾਛੀਵਾੜਾ ਸ਼ਹਿਰ ਦੇ ਵਿੱਚ ਵੀ ਇੱਕ ਤਰਫਾ ਹੁੰਝਾ ਫੇਰ ਜਿੱਤ ਆ ਜਿਹੜੀ ਆਮ ਆਦਮੀ ਪਾਰਟੀ ਦਰਜ ਕਰੂਗੀ ਤੇ ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਹੇਠ, ਆਮ ਆਦਮੀ ਪਾਰਟੀ ਦੀ ਰਹਿਨੁਮਾਈ ਦੇ ਹੇਠ ਸਾਡੇ ਜਿਹੜੇ ਕੈਂਡੀਡੇਟ ਨੇ ਪੰਦਰਾਂ ਦੇ ਪੰਦਰਾਂ ਹੀ ਜਿੱਤ ਦਰਜ ਕਰਨਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਜਿੱਥੇ ਜਸ਼ਨ ਮਨਾਏ ਜਾ ਰਹੇ ਸੀਗੇ, ਢੋਲ ਦੇ ਦਗੇ ਦੇ ਉੱਤੇ ਭੰਗੜੇ ਪਾਏ ਜਾ ਰਹੇ ਸੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ। ਖੁਸ਼ੀ ਦਾ ਜਸ਼ਨ ਹੈ ਜਿਹੜਾ, ਜਿੱਤ ਦਾ ਜਸ਼ਨ, ਇੱਕ ਵੱਡੀ ਜਿੱਤ ਹੋਈ ਹੈ, ਤਿੰਨ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਹੈ, ਜਿਸ ਨੂੰ ਲੈ ਕੇ ਲੱਡੂ ਵੰਡੇ ਜਾ ਰਹੇ ਸੀ, ਖੁਸ਼ੀ ਮਨਾਈ ਜਾ ਰਹੀ ਸੀ। ਤਾਂ ਜਦੋਂ ਉਹਨਾਂ ਦੇ ਨਾਲ ਨਗਰ ਕੌਂਸਲ ਚੋਣਾਂ ਦੀ ਗੱਲ ਕੀਤੀ ਗਈ ਤਾਂ ਉਹਨਾਂ ਦਾ ਇਹ ਕਹਿਣਾ ਕਿ ਜਿਸ ਤਰ੍ਹਾਂ ਲੋਕਾਂ ਨੇ ਤਿੰਨ ਹਲਕਿਆਂ ਦੇ ਵਿੱਚ ਸਾਨੂੰ ਤਿੰਨ ਸੀਟਾਂ ਦੇ ਉੱਤੇ ਵੱਡੀ ਬਹੁਮਤ ਦੇ ਨਾਲ ਸਾਨੂੰ ਜਿਤਾਇਆ, ਉਸ ਤਰ੍ਹਾਂ ਹੀ ਹੁਣ ਅੱਗੇ ਜਾ ਕੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਵੀ ਲੋਕ ਇਸ ਤਰ੍ਹਾਂ ਹੀ ਫਤਵਾ ਦੇਣਗੇ ਤੇ ਨਗਰ ਕੌਂਸਲ ਦੀਆਂ ਸੀਟਾਂ ਵੀ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।